ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵ ਗੰਧਾਰੀ ਮਹੱਲਾ ਪੰਜਵਾ। ਮੈਂ ਬਹੁ ਬਿਧ ਪੇਖਿਓ ਦੂਜਾ ਨਾਹੀ ਰੀਕੋ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋ। ਰਹਾਉ। ਅਗਮ ਅਗੰਮਾ ਕਵਨ ਮਹਿਮਾ, ਮਨ ਜੀਵੈ ਸੁਨ ਸੂ। ਚਾਰ ਆਸਰਮ ਚਾਰ ਬਰੰਨਾ, ਮੁਕਤ ਭਏ ਸੇਵਤੋ। ਚਾਰ ਆਸਰਮ ਚਾਰ ਬਰੰਨਾ, ਇੱਥੇ ਵਿਸਰਾਮ।
ਆਸਰਮ।
ਹਾਂਜੀ, ਆਸਰਮ ਇਕੱਠਾ ਹੀ ਚਾਲ ਅਨੁਸਾਰ ਆਸਰਮ ਨਹੀਂ ਕਹਿਣਾ, ਥੋੜਾ ਜਿਹਾ ਲਮਕਾ ਕੇ ਹੀ ਆਸਰਮ ਆਸਰਮ ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਸ਼ਰਮਾਂ ਦਾ ਹੀ ਵਾਚਕ ਬ੍ਰਹਮਚਰਜ ਗ੍ਰਸਤੀ ਵਾਨਪ੍ਰਸਥ ਤੇ ਸੰਨਿਆਸ ਦਾ, ਪਰ ਉਚਾਰਨ ਕਰਨਾ ਹੈ ਚਾਰ ਆਸਰਮ ਚਾਰ ਬਰੰਨਾ, ਇੱਥੇ ਵਿਸਰਾਮ। ਮੁਕਤ ਭਏ ਸੇਵਤੋ ਪਾਠ ਇਕੱਠਾ ਹੀ ਉਚਾਰਨ ਕਰਨਾ। ਗੁਰ ਸ਼ਬਦ ਦਿਰੜਾਇਆ ਪਰਮ ਪਦ ਪਾਇਆ, ਇਹ ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਸ਼ਬਦ ਦਿਰੜਾਇਆ ਪਰਮ ਪਦ ਪਾਇਆ, ਇੱਥੇ ਵਿਸਰਾਮ ਹੈ। ਦੁਤੀय ਗਏ ਸੁਖ ਹੋ, ਇਹ ਦੁਤੀय ਉਚਾਰਨ ਕਰਨਾ, ਦੁਤੀਆ ਨਹੀਂ ਕਹਿ ਦੇਣਾ। ਦੁਤੀय ਗਏ ਸੁਖ ਹੋ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਜੋ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ।
ਦੇਵ ਗੰਧਾਰੀ, ਧੱਦਾ ਬੋਲਣਾ, ਗੰਧਾਰੀ ਦੱਦਾ ਵੀ ਨਹੀਂ ਕਹਿ ਜਾਣਾ ਵਿੱਚ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ। ਘਰ ਸੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕੈ ਰੇ ਹਰ ਏਕੈ ਜਾਨ।
ਏਕੈ ਰੇ, ਇੱਥੇ ਵਿਸਰਾਮ। ਹਰ ਏਕੈ ਜਾਨ।
ਏਕੈ ਰੇ ਹਰ ਏਕੈ ਜਾਨ, ਏਕੈ ਰੇ ਗੁਰਮੁਖ ਜਾਨ। ਰਹਾਉ। ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ।
ਕਾਹੇ ਭ੍ਰਮਤ ਹਉ, ਇਹ ਪਾਠ ਸੰਬੰਧਕ ਪਾਠ ਹੈ। ਕਾਹੇ ਭ੍ਰਮਤ ਹਉ ਤੁਮ ਭ੍ਰਮਹੁ ਨਾ ਭਾਈ, ਇੱਥੇ ਵਿਸਰਾਮ। ਰਵਿਆ ਰੇ ਰਵਿਆ ਸਰਬ ਥਾਨ।
ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ। ਰਵਿਆ ਰੇ ਰਵਿਆ ਸਰਬ ਥਾਨ। ਜੋ ਬੈਸੰਤਰ ਕਾਸਟ ਮਝਾਰ।
ਹਾਂਜੀ, ਜਿਉ ਬੈਸੰਤਰ ਕਾਸ਼ਟ ਮਝਾਰ, ਇੱਥੇ ਵਿਸਰਾਮ।
ਬਿਨ ਸੰਜਮ ਨਹੀਂ ਕਾਰਜ ਸਾਰ।
ਬਿਨ ਸੰਜਮ ਨਹੀਂ ਕਾਰਜ ਸਾਰ।
ਜਿਉ ਬੈਸੰਤਰ ਕਾਸਟ ਮਝਾਰ, ਬਿਨ ਸੰਜਮ ਨਹੀਂ ਕਾਰਜ ਸਾਰ।
ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ, ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਪਾਠ ਇਸ ਤਰ੍ਹਾਂ ਉਚਾਰਨ ਕਰਨਾ ਹੈ, ਬਿਨ ਗੁਰ ਨਾ ਪਾਵੈ ਗੋ, ਇੱਥੇ ਵਿਸਰਾਮ। ਬਿਨ ਗੁਰ ਤੇ ਠਮਕ ਲਾ ਕੇ ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ। ਮਿਲ ਸੰਗਤ ਤਾਜ ਅਭਿਮਾਨ, ਕਹੁ ਨਾਨਕ ਪਾਏ ਹੈ ਪਰਮ ਨਿਧਾਨ।
ਕਹੁ ਨਾਨਕ ਪਾਏ ਹੈ ਪਰਮ ਨਿਧਾਨ। ਨਾ ਕਹੁ ਨਾਨਕ ਪਾਤੇ ਠਮਕ ਲਾ ਦੇਣੀ ਹੈ, ਅਭਿਮਾਨ ਤੇ ਵਿਸਰਾਮ ਹੈ।
ਦੇਵ ਗੰਧਾਰੀ ਪੰਜਵਾ ਜਾਨੀ ਨਾ ਜਾਈ ਤਾ ਕੀ ਗਾਤ ਰਹਾਉ। ਕਹਿ ਪੈਖਾਰੋ
ਕਹਿ ਪੇਖਾਰੋ।
ਕਹਿ ਪੇਖਾਰੋ ਹਉ ਕਰ ਚਤੁਰਾਈ ਬਿਸਮਨ ਬਿਸਮੇ ਕਹਿਣ ਕਹਾਤ। ਗਣ ਗੰਧਰਬ ਸਿੱਧ ਅਰ ਸਾਧਿਕ।
ਸਾਧਿਕ ਨਹੀਂ, ਸਿੱਧ ਅਰ ਸਾਧਿਕ ਧੱਦਾ ਲਾ ਕੇ।
ਸਾਧਿਕ ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ ਚਤੁਰ ਵੇਦ ਉਚਰਤ ਦਿਨ ਰਾਤ। ਅਗਮ ਅਗਮ ਠਾਕੁਰ ਆਗਾਦ ਗੁਣ ਬੇਅੰਤ ਬੇਅੰਤ।
ਇਹਨੂੰ ਸ਼ੁੱਧ ਕਰ ਲੈ, ਬਹੁਤ ਵਾਰੀ ਆਉਣਾ। ਬੇਅੰਤ ਬੇਅੰਤ ਐ ਨਹੀਂ ਕਹਿਣਾ, ਗੁਣ ਬੇਅੰਤ ਬੇਅੰਤ, ਇੱਥੇ ਠਮਕ ਲੱਗ ਜਾਣੀ ਹੈ। ਭਨ ਨਾਨਕ, ਇੱਥੇ ਵਿਸਰਾਮ ਹੈ।
ਗੁਣ ਬੇਅੰਤ ਬੇਅੰਤ ਭਨ ਨਾਨਕ ਕਹਿਣ ਨਾ ਜਾਈ ਪਰੈ ਪਰਾਤ।
ਦੇਵ ਗੰਧਾਰੀ ਮਹੱਲਾ ਪੰਜਵਾ। ਧਿਆਏ ਗਾਏ ਕਰਨੈ ਹਾਰ, ਭਉ ਨਾਹੀ ਸੁਖ ਸਹਿਜ ਆਨੰਦਾ। ਅਨਿਕ ਉਹੀ ਰੇ ਏਕ ਸਮਾਰ। ਰਹਾਉ। ਸਫਲ ਮੂਰਤ ਗੁਰ ਮੇਰਾ ਮਾਥੈ, ਜਾਤ ਕਤ ਪੇਖੋ ਤਤ ਤਤ ਸਾਥੈ। ਜਾਤ ਕਤ ਤਤ ਤਤ, ਇਹ ਪੋਲੇ ਪਦ ਉਚਾਰਨ ਕਰਨੇ ਹਨ। ਚਰਨ ਕਮਲ ਮੇਰੇ ਪ੍ਰਾਨ ਆਧਾਰ, ਸਮਰੱਥ ਅਥਾਹ ਵੱਡਾ ਪ੍ਰਭ ਮੇਰਾ। ਘਟ ਘਟ ਅੰਤਰ ਸਾਹਿਬ ਮੇਰਾ, ਤਾ ਕੀ ਸਰਨ ਆਸਰ ਪ੍ਰਭ ਨਾਨਕ। ਇੱਥੇ ਵਿਸਰਾਮ ਹੈ, ਮੇਰੇ ਅੱਗੇ ਡੰਡੀਆਂ ਛਪੀਆਂ ਹੋਈਆਂ ਸਨ। ਤਾ ਕੀ ਵੱਖਰਾ ਹੀ ਪਾਠ ਕਰਨਾ, ਤਾ ਕੀ ਸਰਨ, ਤਾ ਕੀ ਸਰਨ ਆਸਰ ਪ੍ਰਭ ਨਾਨਕ, ਇੱਥੇ ਵਿਸਰਾਮ ਹੈ। ਜਾ ਕਾ ਅੰਤ ਨਾ ਪਾਰਾਵਾਰ।
ਦੇਵ ਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ।
ਹਾਂਜੀ, ਉਲਟੀ ਇੱਥੇ ਯਮਕ ਲਾ ਦੇਣੀ ਹੈ। ਰੇ ਮਨ, ਇੱਥੇ ਵਿਸਰਾਮ ਹੈ। ਉਲਟੀ ਰੇ।
ਸਾਕਤ ਸਿਉ ਕਰ ਉਲਟੀ ਰੇ।
ਝੂਠੇ ਕੀ ਰੇ ਝੂਠੇ ਕੀ ਰੇ ਝੂਠ ਪ੍ਰੀਤ।
ਕੀਰੇ ਪਾਠ ਨਹੀਂ ਕਰਨਾ, ਝੂਠੇ ਕੀ ਰੇ, ਇੱਥੇ ਠਮਕ ਲਾ ਦੇਣੀ ਹੈ। ਰੇ ਪਦ ਨਖੇਰ ਕੇ ਪੜਨਾ, ਝੂਠੇ ਕੀ ਰੇ ਝੂਠ ਪ੍ਰੀਤ।
ਝੂਠੈ ਕੀ ਰੇ ਝੂਠ ਪ੍ਰੀਤ।
ਹਾਂ, ਝੂਠ ਹੈ ਪਾ ਦੀ ਹੈ।
ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ।
ਦੋ ਵਿਸਰਾਮ ਹਨ, ਝੂਠੈ ਕੀ ਰੇ ਝੂਠ ਪ੍ਰੀਤ, ਇੱਥੇ ਪਹਿਲਾ ਵਿਸਰਾਮ ਹੈ।
ਛੁਟਕੀ ਰੇ ਮਨ।
ਛੁਟਕੀ ਰੇ ਮਨ ਛੁਟਕੀ ਰੇ, ਇੱਥੇ ਦੂਸਰਾ ਵਿਸਰਾਮ ਹੈ। ਸਾਕਤ ਸੰਗ ਨਾ ਛੁਟਕੀ ਰੇ।
ਝੂਠੈ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ।
ਜਿਆਦਾ ਛੁਟਕੀ ਰੇ ਮਨ ਛੁਟਕੀ ਰੇ, ਇੱਥੇ ਜ਼ਿਆਦਾ ਰੁਕਣਾ। ਸਾਕਤ ਸੰਗ ਨਾ ਛੁਟਕੀ ਰੇ।
ਰਹਾਉ। ਜਿਉ ਕਾਜਰ ਭਰ ਬੰਦਰ ਰਾਖਿਓ।
ਜਿਉ ਕਾਜਰ ਭਰ ਮੰਦਰ ਰਾਖਿਓ, ਭਰ ਪਦ ਤੇ ਠਮਕ ਹੈ। ਕਾਜਰ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ, ਕੱਜਲ।
ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸਾ ਕਾ ਲੁਖੀ ਰੇ।
ਜੋ ਪੈਸਾ ਕਾਲੁਖੀ ਰੇ।
ਦੂਰੋ ਹੀ ਤੇ ਭਾਗ ਗਇਓ ਹੈ।
ਹਾਂ, ਦੋਵੇਂ ਹਾਹੇ ਦੂਰਹੁ ਹੀ ਤੇ ਭਾਗ ਗਇਓ ਹੈ।
ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮਾਗੋ ਦਾਨ ਕਿਰਪਾਲ ਕਿਰਪਾ ਨਿਧ।
ਕਿਰਪਾਲ ਕਿਰਪਾ ਨਿਧ।
ਮਾਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦਿਨ ਕੇ ਸਮਰੱਥ ਪੰਥ ਬਿਠਲੇ ਹਉ ਬਲ ਬਲ ਜਾਉ।
ਹਾਂ, ਬਿਠੁਲੇ ਉਚਾਰਨ ਕਰਨਾ, ਆਮ ਪਾਠੀ ਸਿੰਘ ਨਾ ਬੀਠੁਲੇ ਕਹਿ ਜਾਂਦੇ ਹਨ, ਬੱਬੇ ਸਿਹਾਰੀ ਹੈ ਇੱਥੇ ਬਿਠੁਲੇ। ਸਭ ਦਾਨ ਸਭ ਦਿਨ ਕੇ ਸਮਰੱਥ ਪੰਥ ਪਿਠੁਲੇ, ਇੱਥੇ ਵਿਸਰਾਮ ਹੈ। ਹਉ ਬਲ ਬਲ ਜਾਉ।
ਗਾਵਨ ਭਾਵਨ ਸੰਤਨ ਤੋਰੈ ਚਰਨ ਉਵਾ ਕੈ ਪਾਉ।
ਚਰਨ ਉਵਾ ਕੈ, ਕੈ ਪਾਠ ਮੁੱਖ ਪਾਠ ਹੈ, ਮੇਰੀ ਪੋਥੀ ਤੇ ਕੇ ਛਪਿਆ ਹੋਇਆ, ਕੈ ਪਾਠ ਹੈ ਸ਼ੁੱਧ। ਚਰਨ ਉਵਾ ਕੈ, ਕਈ ਪਾਠੀ ਸਿੰਘ ਉਆ ਬੋਲ ਜਾਂਦੇ ਹਨ, ਐੜਾ ਲਾ ਕੇ ਵਾਵਾ ਉਚਾਰਨ ਕਰਨਾ ਹੈ। ਚਰਨ ਉਵਾ ਕੇ ਕੈ ਪਾਉ।
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰੁਣਾ ਮੈਂ।
ਹਾਂਜੀ, ਕਰੁਣਾ ਮੈਂ ਪਾਠ ਸੰਬੰਧਕ ਪਾਠ ਹੈ।
ਏਕ ਅਨੰਤ ਅਨੂਪੈ ਠਾਉ। ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ।
ਜਗ ਜੀਵਨ।
ਜਗ ਜੀਵਨ ਸਰਬਨਾਥ ਅਨੇਕੈ ਨਾਉ। ਦਇਆ ਮਇਆ ਕਿਰਪਾ ਨਾਨਕ ਕੋ।
ਦਇਆ ਮਇਆ ਕਸ ਕੇ ਨਹੀਂ ਬੋਲਨੇ।
ਦਇਆ ਮਇਆ ਕਿਰਪਾ ਨਾਨਕ ਕੋ।
ਦਇਆ ਮਇਆ ਕਿਰਪਾ ਨਾਨਕ ਕਉ।
ਸੁਨ ਸੁਨ ਜਸ ਜੀਵੋ।
ਨਹੀਂ, ਸੁਣ ਸੁਣ ਜਸ ਜੀਵਾਉ।
ਜੀਵਾ ਜੀਵਾ
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਨਾਵਾ। ਯਹ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨ ਟਰੈ। ਰਹਾਉ। ਮਦ ਮਾਇਆ ਕੈ ਭਇਓ ਬਾਬਰੂ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਸੁਆਨ ਪੂਛ ਜਿਉ ਹੋਏ ਨ ਸੂਦੋ, ਕਹਿਓ ਨ ਕਾਨ ਧਰੈ। ਸੁਆਨ ਪੂਛ ਜਿਉ ਇੱਥੇ ਠਮਕ, ਹੋਏ ਨ ਸੂਦੋ ਇੱਥੇ ਵਿਸਰਾਮ, ਸੂਦੋ ਨਹੀਂ ਕਹਿਣਾ, ਤੱਦਾ ਲਾ ਕੇ ਸੂਦੋ। ਕਹਿਓ ਇੱਥੇ ਯਮਕ ਲਾ ਕੇ ਕਹਿਓ ਨਾ, ਇਉਂ ਨਹੀਂ ਕਹਿਣਾ, ਕਹਿਓ ਨਾ ਕਾਨ ਧਰੈ, ਕਾਨ ਪੋਲਾ ਹੀ ਬੋਲਣਾ। ਕਹੋ ਨਾਨਕ ਭਜ ਰਾਮ ਨਾਮ ਜਿਤ ਨਿਤ, ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ।
ਦੇਵ ਗੰਧਾਰੀ ਮਹੱਲਾ ਨਾਵਾ। ਸਭ ਕਿਛ ਜੀਵਤ ਕੋ ਵਿਵਹਾਰ। ਮਾਤ ਪਿਤਾ ਭਾਈ ਸੁਤ ਬੰਧਪ, ਅਰ ਫੋਨ ਗ੍ਰਹਿ ਕੀ ਨਾਰ। ਰਹਾਉ। ਤਨ ਤੇ ਪ੍ਰਾਨ ਹੋਤ ਜਬ ਨਿਆਰੇ।
ਤਾਨ ਤੇ ਪ੍ਰਾਨ ਹੋਤ ਜਬ ਨਿਆਰੇ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਤੀਰਥ ਪ੍ਰੀਤ ਪੁਕਾਰ।
ਟੇਰਤ ਪਦ ਤੇ ਯਮਕ ਲੱਗ ਜੀ, ਟੇਰਤ ਪ੍ਰੇਤ ਪੁਕਾਰ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਤੀਰਥ ਪ੍ਰੇਤ ਪੁਕਾਰ। ਆਦ ਘਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਰਗ ਤ੍ਰਿਸ਼ਨਾ ਜਿਉ ਇੱਥੇ ਠਮਕ ਹੈ, ਜਗ ਰਚਨਾ ਯਹ ਇੱਥੇ ਵਿਸਰਾਮ ਹੈ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਜਿਹ।
ਯਹ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ।
ਯਈਆ ਪੂਰਾ ਬੋਲ।
ਕਹੁ ਨਾਨਕ ਭਜ RAM ਨਾਮ ਨਿਤ, ਜਾਤੇ ਹੋਤ ਉਧਾਰ।
ਉਧਾਰ।
ਦੇਵ ਗੰਧਾਰੀ ਮਹੱਲਾ ਨਾਵਾ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਹਾਂਜੀ, ਮੈਂ ਉਚਾਰਨ ਕਰਨਾ, ਨਾਸਕੀ ਉਚਾਰਨ ਮੈਂ ਨਹੀਂ ਕਰਨਾ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਮੈਂ ਦਾ ਅਰਥ ਹੁੰਦਾ ਵਿੱਚ।
ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰਾ ਮੇਰਾ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਅਚਰਜ ਹੈ ਰੀਤ।
ਹਾਂ, ਇਹ ਅਚਰਜ ਇੱਥੇ ਪਾਠ ਚਾਲ ਅਨੁਸਾਰ ਕਰਨਾ ਹੈ। ਇਹ ਅਚਰਜ ਹੈ ਰੀਤ।
ਮਨ ਮੂਰਖ ਅਜਹੂ ਨਹਿ ਸਮਝਤ।
ਅਜਹੂ ਮਨ ਮੂਰਖ ਅਜਹੂ ਨਹਿ ਸਮਝਤ।
ਸਿੱਖ ਦੈ ਹਾਰਿਓ ਨੀਤ।
ਹਾਂ, ਸਿੱਖ ਦੈ ਹਾਰਿਓ ਨੀਤ।
ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।